ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। Punjab ਭਾਜਪਾ ਦੇ ਵਿੱਚ ਅੱਜ ਬਹੁਤ ਹੀ ਵੱਡਾ ਬਵਾਲ ਮਚ ਗਿਆ। Punjab ਭਾਜਪਾ ਦੋ ਫਾੜ ਹੋ ਗਈ। Punjab ਦੇ ਵਿੱਚ ਅਕਾਲੀ ਦਲ, ਕਾਂਗਰਸ ਤੇ ਹੁਣ ਭਾਜਪਾ Punjab ਦੇ ਵਿੱਚ ਆਪਸੀ ਟਕਰਾਅ ਵਾਲੀ ਸਥਿਤੀ ਦੇ ਵਿੱਚ ਆ ਗਈ ਹੈ। Punjab ਭਾਜਪਾ ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਤੇ Punjab ਭਾਜਪਾ ਦੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਆਹਮੋ ਸਾਹਮਣੇ ਹੋ ਗਏ ਨੇ। ਸੁਨੀਲ ਕੁਮਾਰ ਜਾਖੜ ਨੇ ਅੱਜ ਭਾਜਪਾ ਨੂੰ ਪੂਰੀ ਲੀਡਰ, ਜਿਹੜੇ ਕੇਂਦਰੀ ਲੀਡਰਸ਼ਿਪ ਨੂੰ ਤੇ Punjab ਦੀ ਲੀਡਰਸ਼ਿਪ ਨੂੰ ਕਰੜੇ ਹੱਥੀਂ ਲਿਆ ਹੈ ਕਿ ਮੈਂ ਰਾਜਨੀਤੀ ਤੌਰ 'ਤੇ ਤੇ ਪੰਜਾਬੀ ਹੋਣ ਦੇ ਤੌਰ 'ਤੇ ਮੈਂ Punjab ਦੇ ਹੱਕਾਂ ਨਾਲ ਖੜ੍ਹਾਂਗਾ, ਨਾ ਕਿ ਮੈਂ ਭਾਰਤੀ ਜਨਤਾ ਪਾਰਟੀ ਨਾਲ। ਭਾਰਤੀ ਜਨਤਾ ਪਾਰਟੀ ਜੋ ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਦਿੱਲੀ ਦੇ ਵਿੱਚ ਔਰ ਕੇਂਦਰ ਦੇ ਵਿੱਚ ਜੋ ਸੁਨੀਲ ਕੁਮਾਰ ਜਾਖੜ ਦੇ ਉੱਪਰ ਵਿਸ਼ਵਾਸ ਜਤਾ ਰਹੀ ਸੀ, ਹੁਣ ਸੁਨੀਲ ਕੁਮਾਰ ਜਾਖੜ ਨੂੰ ਜੋ ਕਿ ਭਾਜਪਾ ਬਾਹਰ ਦਾ ਰਸਤਾ ਦਿਖਾ ਸਕਦੀ ਏ। ਭਾਜਪਾ ਦੀਆਂ ਨੀਤੀਆਂ ਦੇ ਨਾਲ ਨਾ ਖੜ੍ਹਨਾ ਸੁਨੀਲ ਕੁਮਾਰ ਜਾਖੜ ਲਈ ਬਹੁਤ ਵੱਡਾ ਖਤਰਾ ਖੜ੍ਹਾ ਹੋ ਗਿਆ ਹੈ। ਮਨੋਰੰਜਨ ਕਾਲੀਆ ਨੇ ਹਾਈ ਕਮਾਂਡ ਦੇ ਕੋਲ ਸੁਨੀਲ ਕੁਮਾਰ ਜਾਖੜ ਦੀ ਉਹ ਸ਼ਿਕਾਇਤ ਭੇਜ ਦਿੱਤੀ ਏ, ਜਿਸ ਵਿੱਚ ਉਹਨਾਂ ਨੇ ਹਰਿਆਣੇ ਦੇ ਬਾਰੇ ਤੇ ਦਿੱਲੀ ਦੇ ਬਾਰੇ ਸ਼ਬਦ ਬੋਲੇ ਨੇ ਕਿ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਵਾਂਗੇ, ਜੋ ਕਿ ਅੱਜ ਪਾਣੀਆਂ ਦੇ ਮਸਲੇ ਉੱਪਰ ਸਰਬ ਪਾਰਟੀ ਮੀਟਿੰਗ ਬੁਲਾਈ ਗਈ। ਉਸ ਵਿੱਚ Punjab ਭਾਜਪਾ ਪ੍ਰਧਾਨ ਸੁਨੀਲ ਕੁਮਾਰ ਜਾਖੜ ਹਾਜ਼ਰ ਹੁੰਦੇ ਨੇ ਔਰ ਜਾਖੜ ਨੇ Punjab ਦੇ ਸੀਐਮ ਦੇ ਉੱਪਰ ਸਾਰੀ ਜ਼ਿੰਮੇਵਾਰੀ ਸੌਂਪ ਦਿੱਤੀ ਕਿ ਜਿਸ ਤਰ੍ਹਾਂ ਸੀਐਮ ਕਹਿਣਗੇ, ਅਸੀਂ ਉਹਨਾਂ ਦੇ ਨਾਲ ਖੜ੍ਹਾਂਗੇ। ਅਸੀਂ Punjab ਵਿੱਚ ਪੰਜਾਬੀ ਹਾਂ ਔਰ Punjab ਦੇ ਕੋਲ ਇੱਕ ਬੂੰਦ ਵੀ ਪਾਣੀ ਦੇਣ ਵਾਸਤੇ ਹਰਿਆਣੇ ਨੂੰ ਨਹੀਂ। ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਵੀ ਕਿਹਾ ਕਿ Punjab ਦੇ ਲੀਡਰ ਜੋ ਗੰਧਲੀ ਰਾਜਨੀਤੀ ਕਰ ਰਹੇ ਨੇ, Punjab ਦੇ ਲੀਡਰ ਜੋ ਕੁਝ ਨਾ ਕੁਝ ਇਹ ਸੋਚ ਸਮਝ ਕੇ ਨਹੀਂ ਬਿਆਨ ਦੇ ਰਹੇ ਕਿ ਸਾਰੀ ਮਨੁੱਖਤਾ ਜੋ ਪਾਣੀ ਨਾਲ ਚੱਲ ਰਹੀ ਔਰ Punjab ਕੋਲ ਸਿਰਫ ਪਾਣੀ ਹੈ ਜੋ ਮਨੁੱਖਤਾ ਦੇ ਪੀਣ ਯੋਗ ਹੈ, ਪਰ Punjab ਕਿਤੇ ਨਾ ਕਿਤੇ ਆਪਣੇ ਜਿਹੜੇ Punjab ਦੇ ਪਾਣੀ ਨੂੰ ਲੋਕਾਂ ਵਾਸਤੇ ਨਹੀਂ ਦੇ ਰਿਹਾ, ਜਿਸ ਕਾਰਨ ਲੋਕ ਤਿਹਾਏ ਮਰ ਰਹੇ ਨੇ। ਸੋ ਇੱਕ ਪਾਸੇ ਗੁਰੂਆਂ ਦੀ ਧਰਤੀ, ਜੋ ਕਿ ਕਿਰਤ ਕਰੋ ਤੇ ਵੰਡ ਛਕੋ ਦਾ ਨਾਅਰਾ ਦੇ ਕੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ Punjab ਦੇ ਵਿੱਚ ਹੱਥੀਂ ਖੇਤੀ ਕੀਤੀ ਔਰ ਲੋਕਾਂ ਨੂੰ ਜਿਹੜਾ ਕਿ ਉਹਨਾਂ ਨੇ ਭੁੱਖਿਆਂ ਨੂੰ ਉਹਨਾਂ ਦਾ ਢਿੱਡ ਭਰਿਆ, ਪਰ ਜੋ ਰਾਜਨੀਤਿਕ ਲੀਡਰ ਨੇ ਇਹ ਲੋਕਾਂ ਨੂੰ ਮਾਰਨਾ ਚਾਹੁੰਦੇ ਨੇ। ਸੋ ਇਸ ਦੇ ਨਾਲ ਹੀ ਮਨੋਰੰਜਨ ਕਾਲੀਆ ਨੇ ਸੁਨੀਲ ਕੁਮਾਰ ਜਾਖੜ ਦੀ ਉਹ ਸ਼ਿਕਾਇਤ ਭੇਜ ਦਿੱਤੀ ਹੈ, ਜੋ ਕਿ ਹੁਣ ਸੁਨੀਲ ਕੁਮਾਰ ਜਾਖੜ Punjab ਭਾਜਪਾ ਦੇ ਵਿੱਚ ਉਹਨਾਂ ਕੋਲ ਅਹੁਦਾ ਰਹੇਗਾ ਜਾਂ ਨਹੀਂ ਰਹੇਗਾ, ਇਹ ਤਾਂ ਹੁਣ ਸਮਾਂ ਦੱਸੇਗਾ। ਲੇਕਿਨ ਸੁਨੀਲ ਕੁਮਾਰ ਜਾਖੜ ਨੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਦੇ ਹਾਂ ਵਿੱਚ ਹਾਂ ਮਿਲਾਈ ਏ ਔਰ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਖੜੇ ਨਜ਼ਰ ਆਏ ਨੇ।